ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਹੈਗੀ ਕਮੈਂਟ ਦੀ ਵੀਡੀਓ, ਔਰ ਬਹੁਤ ਸਾਰੇ ਕਮੈਂਟ ਵੀ ਆਉਂਦੇ ਆ ਕਿ ਜਿਹੜਾ ਥਣ ਸਖਤ ਸਖਤ ਹੋ ਜਾਂਦਾ ਵਾ, ਫਾਈਬਰੋਸਿਸ, ਜਿਵੇਂ ਗੰਢਾਂ ਆ ਜਾਂਦੀਆਂ ਨੇ ਜਾਂ ਥਣ ਸਖਤ ਹੋ ਜਾਂਦਾ, ਤੇ ਉਹਦਾ ਕਿਸ ਤਰ੍ਹਾਂ ਫਿਰ ਇਲਾਜ ਕਰੀਦਾ ਵਾ। ਇਹ ਤੇ ਵੀਡੀਓ ਮੈਂ ਪਹਿਲਾਂ ਹੀ ਬਣੀਆਂ ਬਣਾਈਆਂ ਹੋਈਆਂ ਨੇ ਕਿ ਜਿਵੇਂ ਇੱਕਦਮ ਗਾਂ ਨੂੰ ਮੈਸਟਾਈਟਿਸ ਹੋ ਜਾਂਦੀ ਆ, ਥਣ ਪੱਥਰ ਵਰਗਾ ਹੋ ਜਾਂਦਾ, ਤੇ ਇੱਕ ਗੈਂਗਰੀਨ ਟਾਈਪ ਮੈਸਟਾਈਟਿਸ ਦੀ ਵੀ ਵੀਡੀਓ ਬਣੀ ਹੋਈ ਆ ਕਿ ਇੱਕਦਮ ਜਦੋਂ ਗਾਂ ਦਾ ਥਣ ਸਖਤ ਹੋ ਜਾਂਦਾ ਬਹੁਤ ਜ਼ਿਆਦਾ ਔਰ ਦੁੱਧ ਦੀ ਜਗ੍ਹਾ ਬਿਲਕੁਲ ਹੀ ਪਤਲਾ ਪਾਣੀ ਆਉਂਦਾ ਜਾਂ ਬਹੁਤ ਜ਼ਿਆਦਾ ਕੱਚੀ ਲੱਸੀ ਟਾਈਪ ਆਉਂਦਾ, ਤੇ ਉਹਦਾ ਵੀ ਟ੍ਰੀਟਮੈਂਟ ਦੀ ਵੀਡੀਓ ਜਿਹੜੀ ਆ ਉਹ ਬਣੀ ਹੋਈ ਆ। ਸੋ ਇਹ ਜਿਹੜਾ ਟ੍ਰੀਟਮੈਂਟ ਸੀ, ਮੈਂ ਆਪਣੀਆਂ ਗਾਵਾਂ ਦੇ ਪੰਜ ਦਿਨ ਕੀਤਾ ਸੀ। ਉਸ ਤੋਂ ਬਾਅਦ ਮੈਂ ਇਹਨਾਂ ਦਾ ਬਿਲਕੁਲ ਵੀ ਕੋਈ ਵੀ ਐਂਟੀਬਾਇਓਟਿਕ ਨਹੀਂ ਲਗਾਇਆ, ਬਲਕਿ ਜਦੋਂ ਅਸੀਂ ਐਂਟੀਬਾਇਓਟਿਕ ਲਗਾਉਂਦੇ ਆ ਤੇ ਇਹ ਸਾਡੀਆਂ ਜਿਹੜੀਆਂ ਗਾਵਾਂ ਨੇ ਸ਼ੌਕ ਵਿੱਚ ਹੁੰਦੀਆਂ ਨੇ ਤੇ ਖਾਂਦੀਆਂ ਪੀਂਦੀਆਂ ਘੱਟ ਨੇ। ਸੋ ਇਸ ਲਈ ਉਹ ਖਾਂਦੀਆਂ ਪੀਂਦੀਆਂ ਰਹਿਣ ਤੇ ਉਹਦੇ ਵਾਸਤੇ ਹਿਮਾਲਿਅਨ ਪਤੀਸਾ ਈਸਟ ਤੀਹ ਗ੍ਰਾਮ, ਹਿਮਾਲਿਅਨ ਪਤੀਸਾ ਸੌ ਗ੍ਰਾਮ ਤੇ ਸ਼ੱਕਰ ਜਿਹੜੀ ਹੀ ਸੌ ਤੋਂ ਦੋ ਸੌ ਗ੍ਰਾਮ ਅਸੀਂ ਦੇ ਸਕਦੇ ਹਾਂ, ਤਾਂ ਕਿ ਸਾਡੀਆਂ ਗਾਵਾਂ ਦਾ ਗਲੂਕੋਜ਼ ਲੈਵਲ, ਐਨਰਜੀ ਲੈਵਲ ਜਿਹੜਾ ਵਾ ਉਹ ਬਣਿਆ ਰਵੇ। ਸੋ ਇਹ ਜਿਹੜੀਆਂ ਮੇਰੀਆਂ ਗਾਵਾਂ ਸੀਗੀਆਂ, ਇੱਕ ਦੇ ਥਣ ਵਿੱਚ ਐਕਸਟਰਾ ਮਾਸ ਆ ਗਿਆ ਸੀ, ਉਹਦੇ ਐਕਸਟਰਾ ਟਿਸ਼ੂ ਬਣ ਗਏ ਸੀਗਾ, ਉਹਦਾ ਮੈਂ ਟੀਟ ਸੈਫਨ ਨਾਲ ਟ੍ਰੀਟਮੈਂਟ ਕੀਤਾ ਸੀਗਾ। ਤੇ ਇਹ ਗਾਵਾਂ ਦਾ ਜਿਹੜਾ ਅਡਰ ਸੀਗਾ, ਆਪਣੀ ਇਹ ਵਾਲੀ ਅਡਰ ਸਾਈਜ਼ ਨਾਲੋਂ ਛੇ ਸੱਤ ਗੁਣਾ ਵੱਡਾ ਸੀ, ਤੇ ਹੁਣ ਵੇਖੋ ਨਾਰਮਲ ਆ, ਸੌਫਟ ਹੋ ਰਿਹਾ ਔਰ ਬਿਲਕੁਲ ਨੀਚੋਂ ਵੀ ਬਹੁਤ ਸੌਫਟ ਹੋ ਗਿਆ। ਤੇ ਇਹਨਾਂ ਨੂੰ ਕੋਈ ਵੀ ਇੰਜੈਕਸ਼ਨ ਨਹੀਂ ਦਿੱਤੇ ਸੀਗੇ, ਪੰਜ ਦਿਨ ਹੀ ਇੰਜੈਕਸ਼ਨ ਦਿੱਤੇ ਸੀ ਤੇ ਔਰਲੀ ਜਿਹੜਾ ਇਹਨਾਂ ਦੀ ਮੈਂ ਥੈਰੇਪੀ ਕੀਤੀ। ਤੇ ਹੁਣ ਇਹਨਾਂ ਦੇ ਜਿਹੜੇ ਥਣ ਆ, ਪਹਿਲਾਂ ਪਾਣੀ ਸੀਗਾ ਤੇ ਹੁਣ ਵੇਖੋ ਦੁੱਧ ਬਣ ਗਿਆ। ਤੇ ਇਹ ਟ੍ਰੀਟਮੈਂਟ ਲੰਬਾ ਹੀ ਚੱਲਦਾ ਰਹਿੰਦਾ, ਸਹਿਜੇ ਸਹਿਜੇ। ਮੰਨ ਲਓ ਕਿ ਤੁਸੀਂ ਇੱਕ ਮਿਹਨਤ ਹੀ ਕਰੀ ਜਾਣੀ ਆ ਤੇ ਹੌਲੀ ਹੌਲੀ ਜਿਹੜਾ ਵਾ ਪੰਜਾਹ ਪਰਸੈਂਟ ਜਿਹੜੇ ਥਣ ਆ ਉਹ ਚੱਲ ਹੀ ਜਾਂਦੇ ਨੇ ਗਾਵਾਂ ਦੇ, ਜੇ ਜਿਹੜੀ ਗੈਂਗਰਨ ਟਾਈਪ ਮਸਟਾਈਟਿਸ ਹੋ ਜਾਂਦੀ ਆ। ਪਰ ਜਿਹੜਾ ਥਣ ਦੀ ਸੋਜ ਆ ਉਹ ਬਹੁਤ ਹੌਲੀ ਹੌਲੀ ਜਾਂਦੀ ਆ, ਕਿਉਂਕਿ ਜਿਵੇਂ ਜਿਵੇਂ ਅਡਰ ਦੇ ਅੰਦਰ ਖੂਨ ਦਾ ਸਰਕਲ ਬਣਦਾ ਜਾਂਦਾ ਤੇ ਤਿਵੇਂ ਤਿਵੇਂ ਜਿਹੜਾ ਅਡਰ ਆ ਉਹ ਨਰਮ ਹੋਈ ਜਾਂਦਾ, ਜਿਹੜਾ ਅਡਰ ਕੁਆਟਰ ਆ ਉਹ ਨਰਮ ਹੋਈ ਜਾਂਦਾ। ਜਦੋਂ ਖੂਨ ਦਾ ਸਰਕਲ ਨਹੀਂ ਘੁੰਮਦਾ ਤੇ ਜਿਹੜੇ ਥਣ ਆ ਉਹ ਬਹੁਤ ਜ਼ਿਆਦਾ ਸਖਤ ਹੋ ਜਾਂਦੇ ਆ, ਤੇ ਜਿਵੇਂ ਜਿਵੇਂ ਖੂਨ ਦਾ ਸਰਕਲ ਥਣ ਦੇ ਅੰਦਰ ਘੁੰਮਣ ਲੱਗ ਜਾਂਦਾ, ਬਲੱਡ ਸਰਕਲ ਘੁੰਮਣ ਲੱਗ ਜਾਂਦਾ, ਤੇ ਥਣ ਜਿਹੜਾ ਆਪਣੇ ਆਪ ਨਰਮ ਹੋਣ ਲੱਗ ਜਾਂਦਾ। ਤੇ ਇਹ ਇਹਨਾਂ ਨੂੰ ਮੈਂ ਭਰਿਆ ਸੀਗਾ ਪੰਜ ਦਿਨ ਟ੍ਰੀਟਮੈਂਟ ਕਰਨ ਤੋਂ ਬਾਅਦ ਇਹਨਾਂ ਦੇ ਥਣਾਂ ਦੇ ਅੰਦਰ ਮੈਂ ਸਿਰਫ ਦਸ ਐਮ ਐਲ ਜੰਟਾ, ਦਸ ਐਮ ਐਲ ਬਾਇਓਰਸਿਨ, ਤੇ ਤੁਸੀਂ ਵਿੱਚ ਮੈਟ੍ਰਿੰਡਾਜ਼ੋਲ ਵੀ ਮਿਕਸ ਕਰ ਸਕਦੇ ਹੋ ਅਗਰ ਤੁਸੀਂ ਵੀਹ ਤੋਂ ਜ਼ਿਆਦਾ ਭਰਨਾ। ਕਈਆਂ ਦੇ ਥਣਾਂ ਦੇ ਅੰਦਰ ਮੈਂ ਤੀਹ ਐਮ ਐਲ ਵੀ ਭਰਿਆ ਵਾ, ਦਸ ਐਮ ਐਲ ਮੈਟ੍ਰਿੰਡਾਜ਼ੋਲ, ਦਸ ਐਮ ਐਲ ਜੰਟਾ ਤੇ ਦਸ ਐਮ ਐਲ ਬਾਇਰੋਸਿਨ। ਤਿੰਨਾਂ ਚੀਜ਼ਾਂ ਨੂੰ ਇੱਕੋ ਹੀ ਥਾਂ ਮਿਕਸ ਕਰਕੇ ਤੇ ਤੀਹ ਤੀਹ ਐਮ ਐਲ ਵੀ ਭਰਿਆ ਸੀਗਾ, ਤਾਂ ਕਿ ਜਿਹੜੇ ਗਾਵਾਂ ਦੀ ਜਿਹੜੀ ਅਡਰ ਦੀ ਸਫਾਈ ਆ ਉਹ ਹੋ ਜੇ ਤੇ ਗਾਂ ਦਾ ਜਿਹੜਾ ਥਣ ਆ ਉਹ ਵੀ ਨਰਮ ਰਹੇ ਤੇ ਅਡਰ ਵੀ ਨਰਮ ਰਹੇ। ਸੋ ਇਹ ਗਾਂ ਦਾ ਜਿਹੜਾ ਸੀਗਾ ਹਵਾਨਾ, ਇਹ ਵੀ ਆਪਣੇ ਦੂਸਰੇ ਅਡਰ ਨਾਲੋਂ ਬਹੁਤ ਜ਼ਿਆਦਾ ਵੱਡੇ ਸਾਈਜ਼ ਦਾ ਹੋ ਗਿਆ ਸੀ ਤੇ ਬਹੁਤ ਹੀ ਜ਼ਿਆਦਾ ਸਖਤ ਹੈ, ਤੇ ਹੁਣ ਇਹ ਨਰਮ ਹੋ ਰਿਹਾ ਤੇ ਦੁੱਧ ਜਿਹੜਾ ਵਾ ਉਹ ਵੀ ਬਣਨਾ ਇਹਦੇ 'ਚ ਥੋੜਾ ਸ਼ੁਰੂ ਹੋ ਗਿਆ। ਤੁਸੀਂ ਵੇਖ ਰਹੇ ਹੋਵੋਗੇ ਕਿ ਇਹਨਾਂ ਦੇ ਉੱਤੇ ਜਿਹੜਾ ਵਾ ਪੀਲੇ ਰੰਗ ਦਾ ਇੱਕ ਲੇਪ ਲੱਗਾ ਹੋਇਆ ਵਾ, ਤੇ ਇਹਦੇ ਥਣ ਦੇ ਵਿੱਚ ਵੀ ਮੈਂ ਇਸ ਟਾਈਮ ਉਹ ਚੜਾ ਦਿੱਤੇ ਆ ਐਨਰੋਜੈਂਟਾ, ਦੋਨਾਂ ਨੂੰ ਮਿਕਸ ਕਰਕੇ। ਇਸ ਟਾਈਮ ਸਿਰਫ ਐਨਰੋ ਤੇ ਜੈਂਟਾ ਹੀ ਦੋਵਾਂ ਨੂੰ ਮਿਕਸ ਕੀਤਾ ਵਾ, ਕਿਉਂਕਿ ਇਹਦੇ ਥਣ ਦਾ ਸਾਈਜ਼ ਵੀ ਠੀਕ ਹੋਣ ਲੱਗ ਗਿਆ ਤੇ ਇਹ ਨਰਮ ਹੋਣ ਲੱਗ ਗਿਆ ਵਾ, ਇਹਦਾ ਬਲੱਡ ਜਿਹੜਾ ਵਾ ਉਹ ਘੁੰਮਣ ਲੱਗ ਗਿਆ ਤੇ ਇਸ ਟਾਈਮ ਇਹਦੇ ਥਣ ਚੋਂ ਜਿਹੜਾ ਵਾ ਇਸ ਤਰ੍ਹਾਂ ਦਾ ਜਿਹੜਾ ਦੁੱਧ ਆ ਨਿਕਲਿਆ ਵਾ ਤੇ ਹੌਲੀ ਹੌਲੀ ਇਹ ਰਿਕਵਰੀ ਹੋਏਗੀ, ਇੱਕਦਮ ਰਿਕਵਰੀ ਨਹੀਂ ਹੋਣੀ। ਇਹ ਤੁਸੀਂ ਮੰਨ ਕੇ ਚੱਲੋ ਕਿ ਇਹ ਇੰਨੀ ਜਿਹੜੀ ਮਿਹਨਤ ਆ ਮੈਨੂੰ ਮਹੀਨਾ ਵੀ ਲੱਗ ਸਕਦਾ ਤੇ ਮਹੀਨੇ ਤੋਂ ਵੱਧ ਵੀ ਲੱਗ ਸਕਦਾ। ਤੇ ਇਹਨਾਂ ਦੇ ਥਣ ਦੇ ਉੱਤੇ ਮੈਂ ਪੀਲਾ ਪੀਲਾ ਜਿਹੜਾ ਲੇਪ ਲਗਾਇਆ ਵਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ। ਆ ਆ ਇਹ ਹੈਗੀ ਹਲਦੀ, ਸਰੋਂ ਦਾ ਤੇਲ ਤੇ ਫਟਕੜੀ। ਹਲਦੀ ਲਈ ਸੀ ਮੈਂ ਇਹਦੇ ਵਿੱਚ ਤੇ ਜਿਹੜੀ ਫਟਕੜੀ ਸੀ ਉਹ ਸੀ ਪੰਜਾਹ ਗ੍ਰਾਮ ਤੇ ਸਰੋਂ ਦਾ ਤੇਲ ਲਿਆ ਸੀ ਮੈਂ ਸੌ ਗ੍ਰਾਮ। ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਹਰ ਰੋਜ਼ ਜਿਹੜਾ ਵਾ ਇਹਨਾਂ ਦੇ ਅਡਰ ਤੇ ਲੇਪ ਲਗਾਉਂਦੇ ਆ, ਤਾਂ ਕਿ ਜਿਹੜਾ ਔਰਲੀ ਇਹ ਜਿਹੜੀ ਇਨਫੈਕਸ਼ਨ ਆ, ਮਤਲਬ ਜੋ ਹਾਰਡਨੈਸ ਆ, ਸਖਤਨੈਸ ਆ, ਉਹ ਪੋਲੀ ਹੋਵੇ। ਤੇ ਜਿਹੜੀ ਹਲਦੀ ਆ ਇਹ ਐਂਟੀਸੈਪਟਿਕ ਕੰਮ ਕਰਦੀ ਆ, ਫਟਕੜੀ ਵੀ ਐਂਟੀਸੈਪਟਿਕ ਕੰਮ ਕਰਦੀ ਆ ਔਰ ਜਿਹੜੀ ਅੰਦਰ ਦੇ ਜਿਹੜੇ ਸੈੱਲ ਆ ਇਹਨਾਂ ਦੇ ਅਡਰ ਦੇ ਉਹਨਾਂ ਨੂੰ ਰਿਕਵਰ ਕਰੇਗੀ ਤੇ ਜਿਹੜਾ ਸਰੋਂ ਦਾ ਤੇਲ ਆ ਇਹ ਨਰਮ ਕਰੇਗਾ। ਸੋ ਇਹ ਵਾਲੀ ਥੈਰੇਪੀ ਜਿਹੜੀ ਆ ਨਾਲ ਮੈਂ ਕਰਦੀ ਆ ਔਰ ਇਹ ਸਿਰਫ ਦਿਨ ਵਿੱਚ ਇੱਕ ਵਾਰ ਕਰਦੀ, ਸਵੇਰ ਸਵੇਰ। ਤੇ ਇਹ ਮੈਂ ਯੂਜ਼ ਕਰਦੀ ਆ ਗਲਵਜ਼। ਗਲਵਜ਼ ਪਾ ਕੇ ਫਿਰ ਇਹਨਾਂ ਦੇ ਜਿਹੜੀ ਆ ਅਡਰ ਦੀ ਜਿਹੜੀ ਆ ਮਸਾਜ ਕਰ ਦਿੰਦੀ ਆ, ਤਾਂ ਕਿ ਇਹਨਾਂ ਦੇ ਜਿਹੜੇ ਅਡਰ ਸੈੱਲ ਆ ਉਹ ਨਰਮ ਹੋਣੇ ਸ਼ੁਰੂ ਹੋ ਜਾਣ ਤੇ ਜਿਹੜਾ ਬਲੱਡ ਸਰਕਲ ਆ ਉਹ ਘੁੰਮਣ ਲੱਗ ਜੇ। ਇਹ ਵੇਖੋ, ਇਹ ਗਾਂ ਦਾ ਕਿੰਨਾ ਨਾਰਮਲੀ ਉੱਪਰੋਂ ਬਿਲਕੁਲ ਸੌਫਟ ਆ, ਸਿਰਫ ਨੀਚਲੀ ਜਗ੍ਹਾ ਤੇ ਆ ਤੇ ਹੌਲੀ ਹੌਲੀ ਇਹ ਵੀ ਨਾਰਮਲ ਹੋ ਜਾਏਗਾ ਤੇ ਨੈਕਸਟ ਕਾਵਿੰਗ ਜਦੋਂ ਇਹ ਕਰੇਗੀ ਮੇਰੀ ਗਾਂ ਤੇ ਇਹਦਾ ਜਿਹੜਾ ਇਹ ਥਣ ਆ ਚੱਲ ਜਾਏਗਾ। ਜੇ ਇਸ ਸੀਜ਼ਨ ਤੇ ਨਹੀਂ ਚੱਲੇਗਾ ਲੇਕਿਨ ਨੈਕਸਟ ਸੀਜ਼ਨ ਤੇ ਜ਼ਰੂਰ ਚੱਲ ਜਾਏਗਾ। ਪਰ ਇਹ ਮਿਹਨਤ ਆ, ਇਹ ਮਿਹਨਤ ਸਾਨੂੰ ਜਿਹੜੀ ਆ ਉਹ ਮਹੀਨਾ ਵੀ ਕਰਨੀ ਪੈਂਦੀ ਆ ਤੇ ਮਹੀਨੇ ਤੋਂ ਵੱਧ ਵੀ ਕਰਨੀ ਪੈ ਸਕਦੀ ਆ। ਸੋ ਇਹ ਜਿਹੜੇ ਥਣ ਜਿਹੜੇ ਸਖਤ ਹੋ ਜਾਂਦੇ, ਗੰਢਾਂ ਬਣ ਜਾਂਦੀਆਂ ਥਣਾਂ 'ਚ, ਉਹਨਾਂ ਦਾ ਟ੍ਰੀਟਮੈਂਟ ਅਲੱਗ ਹੁੰਦਾ ਤੇ ਵੈਸੇ ਡਾਕਟਰ ਦੀ ਸਲਾਹ ਨਾਲ ਹੀ ਸਾਰੇ ਟ੍ਰੀਟਮੈਂਟ ਕਰਨੀ ਚਾਹੀਦੀ ਆ। ਤੇ ਜਿਹੜੀਆਂ ਗੰਢਾਂ ਹੁੰਦੀਆਂ ਨੇ ਇਹਦਾ ਵੀ ਜਿਹੜਾ ਡਾਕਟਰ ਦੀ ਸਲਾਹ ਦੇ ਨਾਲ ਹੀ ਟ੍ਰੀਟਮੈਂਟ ਕਰੋ। ਤੇ ਜੇ ਤੁਸੀਂ ਮੇਰੇ ਚੈਨਲ ਤੇ ਵੇਖਣਾ ਚਾਹੁੰਦੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਹਰ ਤਰ੍ਹਾਂ ਦੀ ਜਿਹੜੀ ਵੀਡੀਓ ਆ ਉਹ ਮੈਸਟਾਈਟਿਸ ਵਾਲੀ ਵੇਖ ਸਕਦੇ ਹੋ। ਤੇ ਇਹ ਮੇਰੀ ਉਹ ਗਾਂ ਆ ਜਿਹਦਾ ਉਸ ਦਿਨ ਟੀਟ ਸੈਫਨ ਦੇ ਨਾਲ ਅਸੀਂ ਟ੍ਰੀਟਮੈਂਟ ਕੀਤਾ ਸੀ, ਜਿਹਦੇ ਥਣ ਦੇ ਅੰਦਰ ਐਕਸਟਰਾ ਟਿਸ਼ੂ ਵੱਧ ਗਏ ਹੋਏ ਸੀ, ਐਕਸਟਰਾ ਮਾਸ ਸੀ ਔਰ ਗੰਢ ਵੱਜੀ ਹੋਈ ਸੀ। ਇਹ ਟ੍ਰੀਟਮੈਂਟ ਸਿਰਫ ਡਾਕਟਰ ਦੀ ਦੇਖ ਰੇਖ ਵਿੱਚ ਹੀ ਕਰਨਾ ਵਾ। ਤੇ ਇਹਦਾ ਅਸੀਂ ਜਿਹੜਾ ਦੁੱਧ ਆ ਉਹ ਕੱਢ ਰਹੇ ਆ ਤੇ ਥਣ ਬਿਲਕੁਲ ਵੇਖੋ ਸਹੀ ਆ, ਬਿਲਕੁਲ ਇੱਕ ਬਰਾਬਰ ਸਾਈਜ਼ ਹੋ ਚੁੱਕਿਆ ਇਹਦਾ ਅਡਰ। ਤੇ ਇਹਦੇ ਥਣ ਦੇ ਅੰਦਰ ਜਿਹੜੇ ਸੀਗੇ, ਉਸ ਦਿਨ ਅਸੀਂ ਟੀਟ ਸੈਫਨ ਨਾਲ ਇਹਦਾ ਰਿਮੂਵ ਕੀਤਾ ਸੀਗਾ ਮਾਸ, ਤੇ ਉਹਦੇ ਵਾਸਤੇ ਫਿਰ ਇਹਦੇ ਥਣ ਦੇ ਅੰਦਰ ਅਸੀਂ ਕੀ ਭਰਨਾ ਆ? ਇਹ ਹੈਗਾ D C R injection. D C R injection ਪੰਜ ਐਮ ਐਲ, ਪੰਜ ਗ੍ਰਾਮ ਆ ਤੇ ਇਹ ਹੈਗਾ ਮੈਟ੍ਰਿੰਡਾਜ਼ੋਲ। ਇਹਦੇ ਵਿੱਚ ਅਸੀਂ ਵੀਹ ਐਮ ਐਲ ਮੈਟ੍ਰਿੰਡਾਜ਼ੋਲ ਲੈਣਾ ਤੇ ਇਹਦੇ ਵਿੱਚ ਮਿਕਸ ਕਰਕੇ ਦਸ ਐਮ ਐਲ ਅਸੀਂ ਗਾਂ ਦੇ ਥਣ ਦੇ ਅੰਦਰ ਭਰਨਾ ਵਾ। ਇੱਕ ਤੇ ਗਾਂ ਦੇ ਥਣ ਦੇ ਅੰਦਰ ਇਨਫੈਕਸ਼ਨ ਨਹੀਂ ਹੋਏਗੀ, ਦੂਸਰਾ ਜੇ ਕੋਈ ਜ਼ਖਮ ਵਗੈਰਾ ਹੋਏਗਾ, ਜਿਹੜੇ ਇਹਦੇ ਐਕਸਟਰਾ ਟਿਸ਼ੂ ਵਧੇ ਸੀ ਉਹਨਾਂ ਨੂੰ ਅਸੀਂ ਕੱਢਿਆ ਸੀ ਟੀਟ ਸੈਫਨ ਨਾਲ, ਤੇ ਉਹ ਵੀ ਜਿਹੜਾ ਠੀਕ ਹੋਏਗਾ। ਤੇ ਪਹਿਲੇ ਦਿਨ ਇਹਨੂੰ ਮੈਂ ਆਕਸੀਟੈਟਰਾਸਾਈਕਲਿਨ ਲਗਾਇਆ ਸੀਗਾ, ਤੁਸੀਂ ਵੇਖ ਸਕਦੇ ਹੋ ਵੀਡੀਓ। ਤੇ ਉਸ ਤੋਂ ਬਾਅਦ ਉਹ ਇੱਕ ਦਿਨ ਹੀ ਲਗਾਇਆ, ਉਸ ਤੋਂ ਬਾਅਦ ਇਹਨੂੰ ਮੈਂ ਲਗਾਇਆ ਸੀਗਾ ਬੈਂਥੀਪੈਨ ਐਲ ਏ। ਉਹ ਇੱਕ ਤਾਂ ਉਹ ਇਨਫੈਕਸ਼ਨ ਨਹੀਂ ਹੋਣ ਦਿੰਦਾ, ਦੂਸਰਾ ਜ਼ਖਮ ਨੂੰ ਬਹੁਤ ਜਲਦੀ ਕਿਉਰ ਕਰਦਾ ਹੈ, ਬਹੁਤ ਜਲਦੀ ਠੀਕ ਕਰਦਾ ਹੈ। ਵੱਜੀ ਹੋਈ ਸੀ ਇਹਦੇ ਥਣ ਦੇ ਅੰਦਰ ਔਰ ਦੁੱਧ ਜਿਹੜਾ ਬਿਲਕੁਲ ਨਹੀਂ ਹੁੰਦਾ। ਤੇ ਹੁਣ ਇਹਦਾ ਜਿਹੜਾ ਦੁੱਧ ਆ, ਅਸੀਂ ਜਦੋਂ ਧਾਰਾਂ ਮਾਰਦੇ ਆ ਤੇ ਪੂਰਾ ਨਿਕਲਦਾ। ਇਸ ਟਾਈਮ ਇਹਦਾ ਜਿਹੜਾ ਦੁੱਧ ਆ ਉਹ ਮੈਂ ਸਾਫ਼ ਕਰ ਦਿੱਤਾ ਔਰ ਸਾਰਾ ਜਿਹੜਾ ਦੁੱਧ ਆ ਕੱਢ ਲਿਆ ਸੀ। ਤੇ ਥਣ ਜੇ ਥੋੜਾ ਜਿਹਾ ਸਖਤ ਆ, ਹੌਲੀ ਹੌਲੀ ਇਹ ਨਰਮ ਹੋਏਗਾ। ਤੇ ਇਹਦੇ ਵਾਸਤੇ ਥਣ ਦੇ ਬਲੱਡ ਸਰਕਲ ਨੂੰ ਜ਼ਿਆਦਾ ਚਲਾਉਣ ਵਾਸਤੇ ਇਹ ਜਿਹੜੀ ਮੈਂ ਬਣਾਇਆ ਵਾ ਲਿਕੁਇਡ ਥੈਰੇਪੀ ਕਰਨੀ ਆ, ਹਲਦੀ, ਫਟਕੜੀ ਤੇ ਤੇਲ ਦੀ ਪੇਸਟ ਦੀ ਇਹਦੇ। ਤੇ ਇਹ ਜਿਹੜਾ ਇੰਜੈਕਸ਼ਨ ਅਸੀਂ ਰੈਡੀ ਕਰ ਲਿਆ ਤੇ ਇਹ ਦਸ ਐਮ ਐਲ ਜਿਹੜਾ ਵਾ ਇਹ ਮੈਂ ਗਾਂ ਦੇ ਥਣ ਦੇ ਅੰਦਰ ਭਰਾਂਗੀ। ਤੇ ਇੱਧਰ ਲਾਲ ਦਵਾਈ ਬਣਾ ਕੇ ਰੱਖ ਲਈ ਅਸੀਂ, ਪੋਟਾਸ਼ੀਅਮ ਪਰਮੈਂਗਨੇਟ। ਇਸ ਨੂੰ ਅਸੀਂ ਫਰਸ਼ ਤੇ ਪਾਵਾਂਗੇ ਇੱਧਰ, ਤਾਂ ਕਿ ਜਿਹੜਾ ਸਾਰਾ ਮੈਟ ਉਹ ਵੀ ਸਾਫ਼ ਹੋ ਜਾਣ। ਇਹ ਗਾਂ ਦਾ ਵੀ ਅੱਡਰ ਥਣ ਬਹੁਤ ਹੀ ਜ਼ਿਆਦਾ ਵੱਡਾ ਹੋ ਗਿਆ ਸੀ ਔਰ ਬਹੁਤ ਜ਼ਿਆਦਾ ਸਖਤ ਹੋ ਗਿਆ ਸੀ। ਇਸ ਟਾਈਮ ਇਹ ਕਾਫੀ ਠੀਕ ਹੋ ਗਿਆ ਵਾ ਔਰ ਨਰਮ ਵੀ ਹੋਇਆ ਤੇ ਇਹਦੇ ਥਣ ਦੇ ਵਿੱਚ ਹੁਣ ਜਿਹੜਾ ਆ ਦੁੱਧ ਬਣਨ ਲੱਗ ਗਿਆ। ਤੇ ਇਹਨੂੰ ਵੀ ਮੈਂ ਟ੍ਰੀਟਮੈਂਟ ਜਿਹੜਾ ਇਹਦਾ ਪੰਜ ਦਿਨ ਹੀ ਕੀਤਾ ਸੀਗਾ। ਬਾਕੀ ਜਿਹੜੇ ਓਰਲੀ ਇਹਦੇ ਥਣ ਦੇ ਜਿਹੜਾ ਵਾ ਭਰ ਰਹੇ ਆ ਉਹ ਐਨਰੋਜੈਂਟਾ ਤੇ ਮਿਕਸ ਕਰਕੇ ਮੈਟ੍ਰੈਂਡਾਜ਼ੋਲ। ਉਹਦੇ ਨਾਲ ਕੀ ਆ ਕਿ ਇਹਦੇ ਥਣ ਦੇ ਅੰਦਰ ਦੀ ਸਫਾਈ ਹੋ ਰਹੀ ਆ ਤੇ ਇਹਦੇ ਜਿਹੜੇ ਅਡਰ ਸੈੱਲ ਆ, ਉਹ ਵੀ ਸੌਫਟ ਹੋ ਰਹੇ ਆ ਔਰ ਬਲੱਡ ਜਿਹੜਾ ਵਾ ਉਹ ਵੀ ਚੱਲਣ ਲੱਗ ਗਿਆ ਥਣ ਅਡਰ ਦੇ ਅੰਦਰ, ਜਿਹਦੇ ਕਰਕੇ ਜਿਹੜਾ ਹਾਰਡਨੈਸ ਆ ਉਹ ਖਤਮ ਹੋ ਰਹੀ ਆ ਤੇ ਜਿਹੜਾ ਦੁੱਧ ਆ ਇਹਦਾ ਬਣ ਗਿਆ। ਇਹਦਾ ਪਾਣੀ ਦੀ ਜਗ੍ਹਾ ਹੁਣ ਇਹਦਾ ਦੁੱਧ ਆਉਣ ਲੱਗ ਗਿਆ। ਤੇ ਪਹਿਲਾਂ ਇਹਦੇ ਥਣ ਦੇ ਅੰਦਰੋਂ ਬਲੱਡ ਵੀ ਆ ਗਿਆ ਸੀ ਇੱਕ ਵਾਰੀ, ਤੇ ਉਹਦੇ ਵਾਸਤੇ ਮੈਂ ਕੀਤਾ ਸੀਗਾ ਬਲੱਡ ਖਤਮ ਕਰਨ ਵਾਸਤੇ ਡੀਸੀਆਰ ਇੰਜੈਕਸ਼ਨ ਤੇ ਮੈਟਰੋਨਿਡਾਜ਼ੋਲ, ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ, ਦਸ ਦਸ ਐਮ ਐਲ ਉਹ ਇਹਨੂੰ ਭਰਦੇ ਰਹੇ ਚਾਰ ਪੰਜ ਦਿਨ। ਤੇ ਅਜੇ ਵੀ ਸਾਨੂੰ ਕਾਫੀ ਮਿਹਨਤ ਕਰਨੀ ਪਏਗੀ ਕਿਉਂਕਿ ਇਹ ਹਾਰਡਨੈਸ ਥਣ ਆ ਤੇ ਇਹਨਾਂ ਉੱਤੇ ਸਾਨੂੰ ਇੱਕ ਮਹੀਨਾ ਤਕਰੀਬਨ ਇਸ ਤਰ੍ਹਾਂ ਕਰਨੀ ਪਏਗੀ ਪੂਰੀ ਮਿਹਨਤ, ਤੇ ਫਿਰ ਜਿਹੜੀ ਗਾਂ ਦਾ ਥਣ ਆ ਉਹਦੇ ਵਿੱਚੋਂ ਹਾਰਡਪਨ, ਸਖਤਪਨ ਖਤਮ ਹੋ ਜਾਏਗਾ, ਅਡਰ ਸੈੱਲ ਵੀ ਮਜ਼ਬੂਤ ਹੋਣਗੇ, ਨਰਮ ਹੋਣਗੇ ਤੇ ਬਲੱਡ ਸਰਕਲ ਵੀ ਜਿਹੜਾ ਥਣ ਦੇ ਅੰਦਰ ਉਹ ਘੁੰਮਣ ਲੱਗ ਜਾਏਗਾ। ਵੇਖੋ ਹੁਣ ਇਹਦਾ ਜਿਹੜਾ ਆ ਥਣ 'ਚ ਦੁੱਧ ਬਣ ਗਿਆ ਵਾ। ਕਿੱਥੇ ਇਹ ਕੱਚੀ ਲੱਸੀ, ਚਾਰ ਦਿਨ ਕੱਚੀ ਲੱਸੀ ਆਉਂਦੀ ਰਹੀ ਤੇ ਬਾਅਦ ਵਿੱਚ ਬਲੱਡ ਆਉਂਦਾ ਰਿਹਾ ਤੇ ਹੁਣ ਵੇਖੋ ਦੁੱਧ ਆ ਰਿਹਾ। ਇਹ ਸਾਡੀ ਆਪਣੀ ਮਿਹਨਤ ਹੁੰਦੀ ਆ। ਮੈਡੀਸਨ ਸਿਰਫ ਅਸੀਂ ਪੰਜ ਦਿਨ ਹੀ ਲਾਈ ਸੀਗੀ, ਉਸ ਤੋਂ ਬਾਅਦ ਆ ਸਾਰੀ ਦਵਾਈਆਂ ਟੀਕੇ ਬੰਦ ਕਰਕੇ, ਥਣ ਦੀ ਸਫਾਈ ਕਰ ਕਰਕੇ, ਥਣ ਦੇ ਅੰਦਰ ਜਿਹੜੀ ਮੈਂ ਤੁਹਾਨੂੰ ਥੈਰੇਪੀ ਦੱਸੀ ਬਸ ਉਹੀ ਭਰਦੇ ਰਹੇ ਤੇ ਇਸ ਟਾਈਮ ਜਿਹੜਾ ਗਾਂ ਜਿਹੜੀ ਆ ਉਹ ਉਹਦੇ ਥਣਾਂ ਚੋਂ ਦੁੱਧ ਆ ਰਿਹਾ। ਰੋਕ ਦੇ। ਸੋ ਇਹਦੇ ਥਣ ਦੇ ਅੰਦਰੋਂ ਦੁੱਧ ਆਇਆ ਤੇ ਹੁਣ ਆਪਣੇ ਜਿਹੜੇ ਹੱਥ ਅਸੀਂ ਲਾਲ ਦਵਾਈ ਨਾਲ ਚੰਗੀ ਤਰ੍ਹਾਂ ਧੋ ਲੈਣੇ ਆ ਤਾਂ ਕਿ ਜਦੋਂ ਅਸੀਂ ਦੂਸਰੇ ਗਾਵਾਂ ਦੇ ਥਣਾਂ ਨੂੰ ਹੱਥ ਲਾਈਏ ਤੇ ਕੋਈ ਬੈਕਟੀਰੀਆ ਇੱਧਰ ਉੱਧਰ ਜਿਹੜਾ ਵਾ ਸਪਰੈਡ ਨਾ ਹੋਵੇ। ਤੇ ਇਸ ਟਾਈਮ ਹੁਣ ਮੈਂ ਆਪਣੇ ਜਿਹੜੇ ਗਾਵਾਂ ਦੇ ਥਣ ਆ, ਹਵਾਨੇ ਆ, ਉਹਨਾਂ ਦੀ ਮਸਾਜ ਕਰਾਂਗੀ ਇਹਦੇ ਨਾਲ। ਇਹ ਇਸ ਤਰ੍ਹਾਂ ਦੀ ਪੇਸਟ ਇਹ ਬਣਦੀ ਆ, ਇਸ ਤਰ੍ਹਾਂ ਦੀ ਇਹ ਪੇਸਟ ਬਣਦੀ ਆ। ਇੱਧਰ ਵਿਖਾ, ਨੀਚੇ ਕਰ। ਇਹ ਪੇਸਟ ਨੂੰ ਅਸੀਂ ਇਸ ਤਰ੍ਹਾਂ ਜਿਹੜੇ ਇਹਦੇ ਟਿਸ਼ੂ ਆ ਉਹ ਵੀ ਨਰਮ ਹੋ ਜਾਣ ਤੇ ਥਣ ਦਾ ਜਿਹੜਾ ਗਾਂ ਦਾ ਜਿਹੜਾ ਥਣ ਆ ਉਹ ਵੀ ਸੌਫਟ ਤੇ ਨਰਮ ਹੋਣ ਲੱਗ ਜੇ। ਇਹ ਥੈਰੇਪੀ ਅਸੀਂ ਕੋਈ ਪੰਜ ਤੋਂ ਦਸ ਮਿੰਟ ਕਰਨੀ ਆ ਤਾਂ ਕਿ ਜਿਹੜਾ ਹਵਾਨਾ ਆ ਉਹਦੀ ਜਿਹੜੀ ਮਸਾਜ ਅਸੀਂ ਵਧੀਆ ਤਰੀਕੇ ਨਾਲ ਕਰ ਸਕੀਏ। ਤੇ ਪੇਸਟ ਇਸ ਤਰ੍ਹਾਂ ਦੀ ਹੁੰਦੀ ਆ, ਨਾ ਬਹੁਤੀ ਸੰਘਣੀ ਤੇ ਨਾ ਬਹੁਤੀ ਪਤਲੀ। ਤੇ ਇਹਦੇ ਨਾਲ ਜਿਹੜੀ ਸੋਜ ਆ ਉਹ ਬਹੁਤ ਜਲਦੀ ਠੀਕ ਹੁੰਦੀ ਆ ਤੇ ਜਿਹੜਾ ਅਡਰ ਆ ਉਹ ਵੀ ਨਰਮ ਹੁੰਦਾ ਤੇ ਇਹਨੂੰ ਕਾਫੀ ਟਾਈਮ ਲੱਗ ਸਕਦਾ।
ਇਹਦਾ ਅਡਰ ਦਾ ਸਾਈਜ਼ ਬਹੁਤ ਜ਼ਿਆਦਾ ਵੱਡਾ ਹੋ ਗਿਆ ਸੀ, ਬਹੁਤ ਹੀ ਜ਼ਿਆਦਾ ਹੀ। ਇਹਦੇ ਕੋਲ ਚੱਲਿਆ ਵੀ ਨਹੀਂ ਜਾਂਦਾ, ਬਹੁਤ ਔਖੀ ਚੱਲਦੀ ਸੀ ਗਾਂ। ਤੇ ਇਹਨੂੰ ਮੈਨੂੰ ਥੈਰੇਪੀ ਵੀ ਦੇਣੀ ਪੈ ਗਈ ਸੀਗੀ ਤਾਕਤ ਵਾਲੀ, ਆਰ ਐਲ ਪੰਜ ਸੌ ਪੰਜ ਸੌ ਐਮ ਐਲ, ਨਾਰਮਲ ਸਲਾਈਨ ਇੱਕ ਲੀਟਰ ਤੇ ਨਾਲ ਰੈਂਟੋਸ ਪੰਜ ਸੌ ਐਮ ਐਲ, ਕਿਉਂਕਿ ਇਹਨੂੰ ਬਹੁਤ ਕਮਜ਼ੋਰੀ ਆ ਗਈ ਸੀਗੀ ਔਰ ਇਹਨੇ ਆਪਣਾ ਮਨ ਬੜਾ ਛੱਡ ਲਿਆ ਸੀ। ਕੁਝ ਗਾਵਾਂ ਜਿਹੜੀਆਂ ਉਹ ਬੜੀਆਂ ਸਟਰੋਂਗ ਹੁੰਦੀਆਂ ਨੇ ਤੇ ਕੁਝ ਬਹੁਤ ਜ਼ਿਆਦਾ ਸਟ੍ਰੈਸ ਲੈ ਜਾਂਦੀਆਂ। ਸੋ ਇਸ ਤਰੀਕੇ ਨਾਲ ਅਸੀਂ ਥੋੜਾ ਚਿਰ ਪੰਜ ਤੋਂ ਦਸ ਮਿੰਟ ਜਿਹੜੀ ਮਸਾਜ ਕਰਨੀ ਆ ਤਾਂ ਕਿ ਬਲੱਡ ਸਰਕਲ ਜਿਹੜਾ ਉਹ ਚੱਲਦਾ ਰਹੇ। ਤੁਹਾਨੂੰ ਅੱਜ ਵੀਡੀਓ ਵੇਖਣ ਵਾਸਤੇ, ਇਹੋ ਜਿਹੀਆਂ ਡੇਅਰੀ ਫਾਰਮ ਨਾਲ ਰਿਲੇਟਡ ਹੋਰ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਮੇਰੇ ਚੈਨਲ ਦੀ ਵਿਜ਼ਿਟ ਕਰ ਸਕਦੇ ਹੋ।